ਚਿੱਟ ਫੰਡ ਕੰਪਨੀਆਂ ਦੇ ਵਿੱਚ ਕਰੋੜਾਂ ਰੁਪਏ ਫਸਣ ਤੋਂ ਬਾਅਦ ਇਨਸਾਫ ਲੈਣ ਦੇ ਲਈ ਪੀੜਤ ਲੋਕ ਹੁਣ ਸੜਕਾਂ ਤੇ ਉਤਰਨ ਲੱਗ ਪਏ ਨੇ। ਪੀੜਤ ਲੋਕਾਂ ਨੇ ਨੌਜਵਾਨ ਭਾਰਤ ਸਭਾ ਦੇ ਬੈਨਰ ਦੇ ਥੱਲੇ ਸ਼ਹਿਰ ਦੇ ਵਿੱਚ ਰੋਸ ਮਾਰਚ ਕੀਤਾ ਹੈ ਅਤੇ ਡੀਸੀ ਦਫ਼ਤਰ ਦੇ ਸਾਹਮਣੇ ਧਰਨਾ ਦਿੱਤਾ ਹੈ। ਪ੍ਰਦਰਸ਼ਨ ਦੇ ਵਿੱਚ ਜ਼ਿਲ੍ਹੇ ਭਰ ਦੇ ਸੈਂਕੜਾਂ ਦੀ ਸੰਖਿਆ ਦੇ ਵਿੱਚ ਜੁਟੇ ਲੋਕਾਂ ਨੇ ਚਿੱਟ ਫੰਡ ਕੰਪਨੀਆਂ ਦੇ ਵਿਰੁੱਧ ਕੜੀ ਕਾਰਵਾਈ ਕਰਨ ਦੀ ਮੰਗ ਚੁੱਕੀ ਹੈ। ਸਭਾ ਦੀ ਮੰਨੀਏ ਤਾਂ ਜ਼ਿਲ੍ਹੇ ਭਰ ਦੇ ਵਿੱਚ ਚਾਰ ਸੌ ਤੋਂ ਜ਼ਿਆਦਾ ਪਰਿਵਾਰਾਂ ਨੂੰ ਸੌ ਕਰੋੜ ਰੁਪਏ ਤੋਂ ਜ਼ਿਆਦਾ ਦੀ ਠੱਗੀ ਲੱਗ ਚੁੱਕੀ ਹੈ।
ਇਹ ਜਿੰਨੇ ਵੀ ਤੁਸੀਂ ਲੋਕ ਦੇਖ ਰਹੇ ਹੋ, ਇਹ ਆਮ ਭੋਲੇ ਭਾਲੇ ਪਿੰਡਾਂ ਦੇ ਵੱਖ-ਵੱਖ ਚਿੱਟ ਫੰਡ ਕੰਪਨੀਆਂ ਦੇ ਲੁੱਟੇ ਪੁੱਟੇ ਲੋਕ ਆ। ਉਹਨਾਂ ਚਿੱਟ ਫੰਡ ਕੰਪਨੀ, ਚਾਹੇ ਪਰਲ ਹੋਵੇ, ਚਾਹੇ ਕੇਨ ਹੋਵੇ, ਚਾਹੇ ਨਾਈਸਰ ਗ੍ਰੀਨ ਹੋਵੇ, ਚਾਹੇ ਕਰਾਊਨ ਹੋਵੇ, ਉਹਨਾਂ ਸਾਰੀਆਂ ਕੰਪਨੀਆਂ ਨੂੰ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਸ਼ਹਿ ਦੇ ਕੇ ਆਮ ਭੋਲੇ ਭਾਲੇ ਪੀੜਤ ਲੋਕਾਂ ਨੂੰ ਲੁਟਵਾਇਆ। ਤੇ ਅੱਜ ਜਦੋਂ ਪੈਸਾ ਇਹ ਲੋਕ ਵਾਪਸ ਮੰਗ ਰਹੇ ਨੇ ਤਾਂ ਉਹਨਾਂ ਦੇ ਜਿਹੜੇ ਮਾਲਕ ਨੇ ਉਹ ਜਾਂ ਤਾਂ ਰੂਪੋਸ਼ ਹੋ ਗਏ ਨੇ ਜਾਂ ਸਰਕਾਰੀ ਸ਼ਹਿ ਦੇ ਉੱਤੇ ਉਹ ਵੱਖ-ਵੱਖ ਹਸਪਤਾਲਾਂ ਦੇ ਵਿੱਚ, ਜੇਲ੍ਹ ਦੀ ਬਜਾਏ ਹਸਪਤਾਲਾਂ ਦੇ ਵਿੱਚ ਇਲਾਜ ਕਰਵਾ ਰਹੇ ਨੇ। ਤੇ ਅੱਜ ਅਸੀਂ ਉਹ ਪਿੱਟ ਸਿਆਪਾ ਕਰਨ ਦੇ ਲਈ ਸਰਕਾਰ ਤੋਂ ਇੱਕ ਮੰਗ ਕਰਨ ਲਈ ਪਹੁੰਚੇ ਹਾਂ ਇੱਥੇ ਨੌਜਵਾਨ ਭਾਰਤ ਸਭਾ ਦੀ ਅਗਵਾਈ ਦੇ ਵਿੱਚ ਹੇਠ ਕਿ ਲੋਕਾਂ ਦਾ ਜਿਹੜਾ ਪੈਸਾ ਉਹ ਵਾਪਸ ਕਰਵਾਇਆ ਜਾਵੇ। ਤੇ
ਮਸਲਾ ਇਹ ਆ ਵੀ ਜਿਹੜਾ ਚਿੱਟ ਫੰਡ ਕੰਪਨੀਆਂ ਨੇ ਲਗਾਤਾਰ ਲੋਕਾਂ ਨਾਲ ਠੱਗੀ ਮਾਰ ਕੇ ਭੱਜਦੀਆਂ ਰਹੀਆਂ ਨੇ, ਕਰੋੜਾਂ ਰੁਪਈਆ ਜਿਹੜਾ ਲੋਕਾਂ ਦਾ ਉਹ ਲੈ ਕੇ ਜਿਹੜੀਆਂ ਫਰਾਡ ਕਰਕੇ ਲੋਕਾਂ ਨਾਲ ਭੱਜ ਚੁੱਕੀਆਂ ਨੇ। ਅਸੀਂ ਇਹ ਮੰਗ ਕਰਦੇ ਹਾਂ ਵੀ ਉਹ ਜਿਹੜਾ ਸਾਰਾ ਪੈਸਾ ਲੋਕਾਂ ਨਾਲ ਵਾਪਸ ਕਰਾਇਆ ਜਾਵੇ, ਇਹਨਾਂ ਜਿਹੜਾ ਕੰਪਨੀਆਂ ਦੇ ਮਾਲਕਾਂ ਨੇ ਉਹਨਾਂ ਦੇ ਪਰਚੇ ਦਰਜ ਹੋਣ ਤੇ ਉਹਨਾਂ ਦੀਆਂ ਸਾਰੀਆਂ ਜਾਇਦਾਦਾਂ ਨੇ ਜ਼ਬਤ ਕਰਕੇ ਉਹ ਸਾਰਾ ਪੈਸਾ ਜਿਹੜਾ ਲੋਕਾਂ ਨੂੰ ਵਾਪਸ ਕਰਾਇਆ।
ਸਾਡੇ ਨਾਲ ਸਰ ਬਹੁਤ ਜ਼ਿਆਦਾ ਧੱਕਾ ਹੋਇਆ। ਅਸੀਂ ਨੇ ਗਰੀਬ ਪਰਿਵਾਰਾਂ ਦੇ ਵਿੱਚ ਰਹੇ ਸੀ, ਸਾਨੂੰ ਕੋਈ ਕੰਮ ਨਹੀਂ ਸੀ ਮਿਲਿਆ। ਅਸੀਂ ਨੇ ਕਿਹਾ ਵੀ ਚਲੋ ਗਰੀਬਾਂ ਦੇ ਥੋੜ੍ਹੇ ਥੋੜ੍ਹੇ ਪੈਸੇ, ਪਿੰਡ 'ਚ ਵਧੀਆ ਜਾਣ ਪਛਾਣ ਬਣੀ ਹੋਈ ਸੀ, ਬਹੁਤ ਲੋਕ ਸਤਿਕਾਰ ਦਿੰਦੇ, ਤੇ ਇਸ ਕਰਕੇ ਅਸੀਂ ਸਾਰੇ ਲੋਕਾਂ ਦੇ ਪੈਸੇ ਥੋੜ੍ਹੇ ਥੋੜ੍ਹੇ ਜਮ੍ਹਾਂ ਕਰਵਾਏ, ਕਿਸੇ ਦਾ ਡੇਢ ਸੌ, ਕਿਸੇ ਦਾ ਦੋ ਸੌ, ਕਿਸੇ ਦਾ ਹਜ਼ਾਰ, ਕਿਸੇ ਦਾ ਪੰਜ ਹਜ਼ਾਰ। ਲੋਕਾਂ ਨੇ ਸਾਰੇ ਪੈਸੇ ਸਾਡੇ ਵਿਸ਼ਵਾਸ ਤੇ ਇਹਨਾਂ ਦੇ ਵਿੱਚ ਲਾਤੇ ਤੇ ਹੁਣ ਸਾਨੂੰ ਇੰਨੇ ਸਾਲ ਹੋ ਗਏ ਜੀ, ਸਾਡੀ ਮੈਜੋਰਟੀਆਂ ਵੀ ਪੂਰੀਆਂ ਹੋ ਗਈਆਂ, ਸਾਨੂੰ ਪੈਸਾ ਨਹੀਂ ਮਿਲ ਰਿਹਾ। ਮੈਨੂੰ ਸਾਢੇ ਤਿੰਨ ਸਾਲ ਹੋ ਗਏ ਜੀ, ਕੈਂਸਰ ਦੀ ਮਰੀਜ਼ ਆ ਮੈਂ, ਇਸ ਕਰਕੇ ਫਿਰ ਰਹੀ ਹਾਂ ਜੀ। ਲੋਕ ਵੀ ਵਿਚਾਰੇ ਇੰਨਾ ਸਾਡੇ ਨਾਲ ਪਿਆਰ ਬਣਿਆ ਹੋਇਆ ਸੀ, ਜਿਹੜੇ ਆ ਕੇ ਸਾਡੇ ਨਾਲ ਸਾਹਮਣੇ ਆ ਕੇ ਦੇਖਣ ਜਾਂਦੇ, ਕਿਸੇ ਦੇ ਧੀ ਦਾ ਵਿਆਹ, ਕੋਈ ਬਿਮਾਰੀ ਤੋਂ ਪੀੜਤ ਆ, ਕਿਸੇ ਦੇ ਕੋਈ ਘਰ ਨੇ ਪਵਾਉਣੇ ਨੇ, ਸਾਰੇ ਕੰਮ ਰਹੇ ਨੇ। ਹਾਂਜੀ ਹਾਂ, ਅਸੀਂ ਇਹਦੇ ਵਿੱਚ ਕੰਮ ਕਰਦੇ ਸੀ, ਲੋਕਾਂ ਨੇ ਵਿਸ਼ਵਾਸ ਕੀਤਾ, ਅਸੀਂ ਕਿਹਾ ਸੀ ਜੀ ਲੋਕਾਂ ਨੂੰ ਪੈਸੇ ਅਸੀਂ ਦਵਾਵਾਂਗੇ। ਅੱਜ ਇਹਨਾਂ ਨੇ ਮੂਰਖਾਂ ਨੇ ਸਾਡੀ ਵੀ ਲੋਕਾਂ ਦੇ ਵਿੱਚ ਜੀ ਇਹ ਜਿਹੜੀ ਬਹੁਤ ਬੇਇੱਜ਼ਤੀ ਕਰਾ ਰੱਖੀ, ਸਾਡਾ ਲੋਕ ਇੰਨਾ ਸਤਿਕਾਰ।
ਸੰਗਰੂਰ ਤੋਂ ਜਗਤਾਰ ਬਾਵਾ ਦੀ ਰਿਪੋਰਟ, Jagat Sewak Web T V, ਪਹਿਰੇਦਾਰ ਟੀਵੀ।
Audio Jungle.